ਆ ਮੂਹਰਲੀ ਗਰਿੱਲ ਇਹਨਾਂ ਨੇ ਬਦਲੀ ਹੋਈ ਹੈ ਬਾਈ ਦੇ, ਬਾਹਲੀ ਘੈਂਟ ਹੋ ਗਈ। ਪਹਿਲਾਂ ਹੋਰ ਸੀ ਗਰਿੱਲ, ਉਹ ਵੀ ਬਦਲੀ ਹੋਈ ਸੀ ਵੈਸੇ। ਓਰੀਜਨਲ ਨਾਲ ਤਾਂ ਲਾਈ ਵੀ ਦੇ। ਆਹ ਥਾਰ ਆ ਦੇਖੋ। ਗੋਲੀਆਂ ਵਾਲੇ ਥਾਂ ਬਲੱਡ ਆ ਗਾ, ਇਹ ਬਲੱਡ ਕਿਵੇਂ ਚਿੱਟੇ। ਆਹ ਟਾਇਰਾਂ ਟੂਰਾਂ 'ਚ ਤਾਂ ਇਹਦੀ ਹਵਾ ਹਵਾ ਪਵਾ ਲਈ, ਸੈੱਟ ਕਰਾ ਲਏ ਸਾਰੇ। ਆਹ ਗੋਲੀਆਂ ਉਵੇਂ ਹੀ ਰੱਖੀਆਂ ਵੱਜੀਆਂ। ਆਹ ਬੋਨਟ ਤੇ ਗੋਲੀਆਂ ਤੁਸੀਂ ਦੇਖੋ। ਥਾਰ। ਆਹ ਸੀ ਉਹ ਟਰਾਲੀ ਜਿਹੜੀ ਮੈਂ ਪ੍ਰੀਤ ਮਾਰ ਕਹਿੰਦਾ ਹੁੰਦਾ ਸੀ ਭਾਈ, ਤੁਸੀਂ ਦੇਖੀ ਹੋ। TSB ਵਾਲਿਆਂ ਦੀ ਟਰਾਲੀ ਹੈ ਇਹ, ਤਾਰਾ ਸਿੰਘ ਬਿਲਗਾ। ਬਾਹਲਾ ਘੈਂਟ ਟਰਾਲੀ। ਆ ਜਿਹੜੀ ਹੁਣ ਜੀਪ ਬਾਈ ਦੇ ਕੇ ਗਏ ਸੀ ਬਾਪੂ ਨੂੰ ਬੈਟਰੀ ਵਾਲੀ, ਉਹ ਜੀਪ ਹੈ ਇਹ। ਆਹ ਸਾਗਾ ਦੇਖੋ ਕਿੰਨਾ ਘੈਂਟ, 3630 ਹਾਲੈਂਡ। ਆਹ ਸਟੈਚੂ ਬਹੁਤ ਘੈਂਟ ਬਾਈ ਦਾ, ਕਾਲਾ ਕੁਰਤਾ ਪਜਾਮਾ ਲੱਗਿਆ ਹੋਇਆ। ਆਹ ਪਟਾ ਦੇਖੋ ਕਿੰਨਾ ਘੈਂਟ ਪਾਇਆ। ਇੱਕ ਇੱਧਰ ਵੀ ਸੀਗਾ ਉਦੋਂ ਰੱਖਿਆ ਹੋਇਆ, ਇੱਧਰ ਹੁਣ ਦੇਖ ਲਓ। ਹਾਂ, ਇੱਧਰ ਤਾਂ ਰਿਵਾਲਵਰ ਵੀ ਪਾਇਆ ਹੋਇਆ ਬਾਈ ਦੇ। ਉਵੇਂ ਬਾਂਹ ਤੇ ਕਲਾਕਾਰੀ ਵੀ ਕਰੀ ਹੋਈ ਹੈ, ਸਾਰਾ ਕੁਛ ਉਵੇਂ। ਕਿਆ ਬਾਤ ਹੈ ਜੀ, ਸੋਹਣਾ ਲੱਗਦਾ ਚਿੱਟਾ ਕੁਰਤਾ ਪਾਇਆ। ਹਵੇਲੀ ਚੈੱਕ ਕਰ ਲਈ, ਹਵੇਲੀਆਂ ਦੇ ਸੀਨ। ਹੁਣ ਆਉਣ ਲੱਗੇ ਲੋਕ ਬਈ ਅਸਲ, ਦੇਖੋ। ਮੈਂ ਆਹ ਟਰੈਕਟਰ ਤੇ ਤੁਹਾਨੂੰ ਬਹਿ ਕੇ ਦਿਖਾ।